ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਰਸੂਲਪੁਰ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਲੁਧਿਆਣਾ ਪੈਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਸੂਏ ਸਵਾਏ ਨਗ ਆ ਜੀ ਤੇ ਇੱਕ ਤੋਕੜ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਪ੍ਰਦੀਪ ਸਿੰਘ, ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਮੋਬਾਈਲ ਨੰਬਰ 8846670927, 8846670927।
ਠੀਕ ਆ ਬਾਈ, ਇੱਕ ਨੰਬਰ ਚਿੱਟੀ ਵੱਛੀ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਪਲੂਣ ਆ ਵੀਰੇ।
ਦੰਦੋ ਜੀ?
ਦੰਦੋਂ ਨਹੀਂ ਦੇਖੀ ਯਾਰ, ਆਪਾਂ ਚੈੱਕ ਨਹੀਂ ਕਰੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਵੀਰੇ 12-13 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਵੱਛਾ ਨਿਕਲ ਗਿਆ ਵੀਰੇ, ਸੈਕਸਡ ਸੀਮਨ ਦਾ ਸੀਗਾ ਦੇਖੋ।
ਠੀਕ ਹੈ ਜੀ, ਬੱਚੇ ਦੀ ਕੁਆਲਿਟੀ ਬੜੀ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਬੱਚੇ ਦੀ ਜਾਤ ਕੁਆਲਿਟੀ ਬਾਹਲੀ ਚੰਗੀ। ਹਾਂ,
ਤੇ ਜੇਰ ਦੀ ਸਾਫ ਆ ਜੀ?
ਜੇਰ ਜੂਰ ਦੀ ਸਾਫ ਆ ਵੀਰੇ ਜਮਾ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਵੀਰੇ 15 ਕਿਲੋ ਹੋਊਗਾ, ਆਪਾਂ 14 ਕਹਿ ਕੇ ਦੇਵਾਂਗੇ। 14 ਦੇ ਕੋਈ ਧਾਰਾਂ ਵੀ ਨਾ ਮਾਰੇ ਭਾਵੇਂ, ਜਮਾ ਓਕੇ ਆ ਵੀਰੇ।
ਥਣਾਂ ਦੀ ਡਨ ਆ ਜੀ? ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਹੈ ਜੀ, 15 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਵੱਛਾ। ਬਾਕੀ ਬੱਚਾ ਤੁਹਾਡੇ ਸਾਹਮਣੇ ਆ ਜੀ, ਤੁਸੀਂ ਜਿੰਨਾ ਸਮਾਂ ਮਰਜ਼ੀ ਮੰਨ ਲਿਓ ਜੀ। ਜਿਹੜਾ ਨੈਟ ਦੁੱਧ ਤਿਆਰ ਹੋਊਗਾ ਜੀ ਉਹ 15 ਕਿਲੋ ਆ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ।
ਥਣ ਥੁਣ ਬਹੁਤ ਸੋਹਣੇ ਲੱਗੇ ਆ ਵੀਰੇ,
ਬਾਕੀ ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਜੀ, ਸਨੱਖ ਪੁਣਾ ਬਹੁਤ ਹੈ ਜੀ, ਸੋਹਣਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ। ਬਾਈ ਕਹਿੰਦਾ 14 ਕਿਲੋ ਦੀ ਤਾਂ ਚਾਹੇ ਕੋਈ ਧਾਰ ਵੀ ਨਾ ਮਾਰੇ, ਆਪਣੀ ਜ਼ਿੰਮੇਵਾਰੀ ਹੋਊਗੀ। ਪਰ ਵੀਰੇ ਸੂਏ ਸਵਾਏ ਪਸ਼ੂ ਦਾ ਫਾਇਦਾ ਇਹ ਹੋ ਜਾਂਦਾ, ਬਾਈ ਦੇ ਘਰੇ 2 ਟਾਈਮ, 4 ਟਾਈਮ, 6 ਟਾਈਮ ਤੁਸੀਂ ਤਸੱਲੀ ਕਰ ਸਕਦੇ ਆ ਜੀ। ਠੰਡੀ ਸੀਲ ਪੂਰੀ ਆ, ਹਾਈਟ ਵੀ ਚੰਗੀ ਆ ਜੀ, ਬਾਕੀ ਕੁਆਲਿਟੀ ਵਾਲੀ ਹੈ ਜੀ। ਤੇ ਡਿਮਾਂਡ ਵੀਰੇ ਇਹਦੀ?
ਜਾਤ ਕੁਆਲਿਟੀ ਬਹੁਤ ਆ ਵੀਰੇ। ਡਿਮਾਂਡ ਵੀਰੇ ਕਰਾਉਣ ਨੂੰ ਭਾਵੇਂ 50 ਕਰਾ ਲਾ, 55 ਕਰਾ ਲਾ, ਜਿੰਨੀ ਮਰਜ਼ੀ ਕਰਾ ਲਾ।
ਠੀਕ ਹੈ ਜੀ।
ਜੇ ਤਾਂ ਪਹੁੰਚ ਕਰਾਉਣੀ ਹੈ 100 ਕਿਲੋਮੀਟਰ ਤਾਂ 48,000 ਲਵਾਂਗੇ, ਤੇ ਨਹੀਂ 45 ਦੀ ਦੇ ਦਾਂਗੇ ਵੀਰੇ।
ਠੀਕ ਹੈ ਜੀ, 45,000 ਦੀ ਦੇ ਦਾਂ।
ਹਾਂ ਵੀਰੇ,
ਠੀਕ ਹੈ ਜੀ, 45,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ ਜੀ, 15 ਕਿਲੋ 14 ਕਿਲੋ ਆਪਦੇ ਭਾਂਡੇ 'ਚ।
45 ਚ ਪਹੁੰਚ ਕਰ ਦਾਂਗੇ ਯਾਰ 100 ਕਿਲੋਮੀਟਰ ਤੱਕ।
ਠੀਕ ਹੈ ਜੀ, ਬਾਈ ਕਹਿੰਦਾ 45,000 'ਚ 100 ਕਿਲੋਮੀਟਰ ਪਹੁੰਚ ਕਰ ਦਾਂਗੇ ਜੀ। ਅੱਗੇ ਵੀਰੇ 2 ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਵੀ ਪਲੂਣ ਹੀ ਸੂਈ ਆ ਵੀਰੇ।
ਠੀਕ ਆ, ਇਹ ਕਦੋਂ ਸੂਈ ਹੈ ਜੀ?
ਇਹਨੂੰ ਵੀਰੇ 22-23 ਦਿਨ ਹੋ ਗਏ, ਮੰਨ ਲਓ ਕੋਈ ਮਹੀਨਾ ਮੰਨ ਲੈ ਯਾਰ, ਉਹਦੇ ਮਗਰ ਵੀ ਬੱਚਾ ਹੀ ਆ, ਉਹ ਖੜਾ ਉਹਦਾ ਬੱਚਾ।
ਠੀਕ ਹੈ ਜੀ, ਬੱਚਾ ਤੁਹਾਨੂੰ ਦਿਖਾ ਦਿੰਨੇ ਆ ਜੀ, ਇਹਦੇ ਮਗਰ ਵੀ ਵੱਛਾ ਹੀ ਆ ਜੀ, ਚੈੱਕ ਕਰ ਸਕਦੇ ਹੋ। ਤੇ ਕਿੰਨਾ ਦੁੱਧ ਤਿਆਰ ਆ ਜੀ?
ਦੁੱਧ 13 ਕਿਲੋ ਹੋਊਗਾ, 12 ਕਿਲੋ ਕਹਿ ਕੇ ਦਵਾਂਗੇ ਦੇ ਵੀਰੇ।
ਥਣਾਂ ਦੀ ਡਨ ਆ ਜੀ?
ਥਣਾਂ ਥੁਣਾ ਦੀ ਇਹ ਵੀ ਓਕੇ ਆ ਵੀਰੇ।
ਠੀਕ ਹੈ ਜੀ, ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ ਥਣਾਂ ਦਾ, ਤੋਰ ਕੇ ਦਿਖਾ ਦੀ ਵੀਰੇ।
ਥਣ ਲੇਵੇ ਦੀ ਤਾਂ ਬਾਹਲੀ ਸਾਫ ਆ ਵੀਰੇ।
ਦੁੱਧ ਬਾਈ ਦੱਸਦਾ ਕਿ 13 ਕਿਲੋ ਆ ਜੀ, ਤੁਸੀਂ 12 ਮੰਨ ਕੇ ਆ ਜਾਓ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਸੋਹਣਾ ਕੱਟ ਵਾਲਾ ਹਵਾਨਾ, ਰੰਗ ਪ੍ਰਿੰਟ ਦੀ ਕਰਮ ਵਾਲੀ ਇਹ ਵੀ ਚੰਗੀ ਹੈ ਜੀ।
ਬਾਕੀ ਵੀਰੇ ਪਸਮਾ ਕੇ ਲੈ ਭਾਵੇਂ ਬੱਚਾ ਛੱਡੋ ਨਾ ਛੱਡੋ ਕੋਈ ਚੱਕਰ ਨਹੀਂ ਵੀਰੇ।
ਠੀਕ ਹੈ ਵੀਰੇ, ਲੈ ਆਓ ਵੀਰੇ ਇੱਧਰ ਨੂੰ।
ਹਾਂ,
12 ਕਿਲੋ ਆਪਦਾ ਜੋਖ ਕੇ ਲੈ ਜੇ ਕੋਈ ਵੀ ਸੱਜਣ। ਤੇ ਇਹਦੀ ਡਿਮਾਂਡ ਵੀਰੇ?
ਇਹ 38,000 ਚ ਪਹੁੰਚ ਕਰ ਦਾਂਗੇ ਵੀਰੇ 100 ਕਿਲੋਮੀਟਰ ਤੱਕ।
ਠੀਕ ਆ ਜੀ, ਇਹਦੀ ਬਾਈ ਕਹਿੰਦਾ 100 ਕਿਲੋਮੀਟਰ ਤੱਕ 38,000 ਰੁਪਏ ਚ ਪਹੁੰਚ ਕਰ ਦਾਂਗੇ ਜੀ। ਅੱਗੇ ਵੀਰੇ ਤੋਕੜ ਸੂਆ ਕਿੰਨਵਾਂ ਜੀ ਇਹਦਾ?
ਇਹ ਸੂਆ ਦੂਜਾ ਹੋਊ ਵੀਰੇ, ਇਹਦਾ ਬਾਹਲੀ ਲਿੱਸੀ ਫਿੱਕੀ ਆ।
ਠੀਕ ਆ ਜੀ, ਤੇ AI ਵਗੈਰਾ ਹੋਈ ਆ ਜੀ?
ਨਹੀਂ ਵੀਰੇ, ਇਹਦਾ ਹੀਟ 'ਚ ਹੀ ਆ।
ਠੀਕ ਆ ਜੀ, ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਵੀਰੇ 7 ਕਿਲੋ ਸੀਗਾ, 6 ਕਿਲੋ ਹੋਊਗਾ ਹੁਣ।
ਠੀਕ ਆ ਜੀ, ਥਣਾਂ ਦੀ ਡਨ ਆ ਜੀ?
ਥਣਾਂ ਦੁਣਾ ਦੀ ਓਕੇ ਵੀਰੇ।
ਠੀਕ ਆ ਬਾਈ। ਬਾਈ ਕਹਿੰਦਾ ਘੱਟ ਸੇਵਾ ਵਾਲੇ ਘਰੋਂ ਆਈ ਆ, ਥੋੜੀ ਜਿਹੀ ਫਿੱਕੀ ਜ਼ਰੂਰ ਆ ਜੀ, ਬਾਕੀ ਇਸ ਵਕਤ ਹੀਟ 'ਚ ਆ। 6 ਕਿਲੋ ਦੁੱਧ ਨੈਟ ਤਿਆਰ ਆ ਜੀ, 2 ਟਾਈਮ 4 ਟਾਈਮ ਤੁਸੀਂ ਤਸੱਲੀ ਕਰ ਸਕਦੇ ਹੋ ਜੀ। 3 ਕਿਲੋ ਡੰਗ ਦਾ।
ਸਾਂਭਣ ਵਾਲੀ ਆ ਵੈੜ ਵੀਰੇ।
ਘੱਟ ਸੇਵਾ ਵਾਲੇ ਘਰੋਂ ਆਈ ਆ ਜੀ, ਜੇ ਸੇਵਾ ਵਾਲੇ ਹੁੰਦੇ
ਕਿਉਂ ਲੇਵਾ ਦੱਸਦਾ ਵਾ, ਬਾਹਲਾ ਟਾਈਮ ਨਹੀਂ ਹੋਇਆ ਵੀਰੇ ਇਹਨੂੰ ਵੀ ਸੂਈ।
ਨੌ ਨੂੰ ਵੀ ਬਣਾਉਣ ਵਾਲੇ ਆ ਹਨਾ ਬਾਈ ਇਹਦੇ।
ਹਾਂ ਵੀਰੇ,
ਸੇਵਾ ਗੌਰ ਮਾਲਕਾਂ ਦੀ ਘੱਟ ਸੀਗੀ ਜਿਨ੍ਹਾਂ ਦੇ ਘਰੋਂ ਆਈ ਆ। ਤੇ ਡਿਮਾਂਡ ਵੀਰੇ ਇਹਦੀ?
10,000 ਦੀ ਦੇ ਦਾਂਗੇ ਵੀਰੇ,
ਠੀਕ ਆ, ਹੋ ਜੂ ਮਾਨਤਾਨ ਜੀ?
ਹੋ ਜਾਊਗਾ। 50 ਕਿਲੋਮੀਟਰ ਤੱਕ ਇਹਦੀ ਪਹੁੰਚ ਕਰ ਦਾਂਗੇ 10,000 ਰੁਪਏ ਦੀ ਇਹਦੀ ਇਕੱਲੀ ਦੀ।
ਕੱਲੀ ਦੀ? ਠੀਕ ਆ, ਬਾਈ ਕਹਿੰਦਾ ਕੱਲੀ ਦੀ ਵੀ ਪਹੁੰਚ ਕਰ ਦਾਂਗੇ 50 ਕਿਲੋਮੀਟਰ ਤੱਕ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ।
ਇੱਕ ਗੱਲ ਹੋਰ ਆ ਵੀਰੇ ਵੀ ਕੋਈ ਵੀ ਪਸ਼ੂ ਆ ਮੰਨ ਕੇ ਚੱਲ ਇਹਦੀ ਹਾਈਟ ਦਾ ਆਪਣੇ ਕੱਦ ਤੋਂ ਅੰਦਾਜ਼ਾ ਲਾ ਲਵੇ ਹਨਾ, ਵੀ ਇਹਦਾ ਨਾਰਮਲ ਜਿਹਾ ਚੱਲ ਵਾਲਾ ਮੇਲ ਆ ਕੱਦ, ਕੋਈ ਐ ਨਹੀਂ ਹੈਗਾ ਕੋਈ ਵੱਡੀ ਨਾ ਸਮਝ ਲੇ।
ਹਾਂਜੀ, ਹਾਂ ਸਹੀ ਗੱਲ ਹੈ ਜੀ, ਸਹੀ ਗੱਲ ਆ ਜੀ। ਠੀਕ ਹੈ ਜੀ।
ਥਣ ਭਾਂਡੇ ਦੀ ਜਿਵੇਂ ਹੈਗੀ ਆ ਸਾਫ਼ ਹੋਊਗੀ ਕੋਈ ਵੀ ਵਹਿੜ ਆਪਣੀ।
ਬਾਕੀ ਇਹ ਗੱਲ ਬਾਈ ਨੇ ਸਹੀ ਕਹੀ ਜੀ, ਕੋਈ ਵੀ ਕਿਸੇ ਵੀ ਚੈਨਲ ਤੇ ਤੁਸੀਂ ਵੀਡੀਓ ਦੇਖਦੇ ਹੁੰਦੇ ਆ ਜੀ, ਜਿਹੜਾ ਵੀਰ ਪਸ਼ੂ ਤੋਰ ਕੇ ਦਿਖਾਉਂਦਾ ਹੁੰਦਾ ਤੇ ਪਸ਼ੂ ਦੀ ਹਾਈਟ ਦਾ ਅੰਦਾਜ਼ਾ ਬਾਈ ਦੇ ਹਿਸਾਬ ਨਾਲ ਲਾ ਲਿਆ ਕਰੋ ਬਈ ਵੀਰ ਦੀ ਹਾਈਟ ਕਿੰਨੀ ਕੁ ਦੁੱਧ ਸੇਵਾ ਦਾ।
ਬਾਕੀ ਦੁੱਧ ਵੀਰੇ ਅਗਲੇ ਦੀ ਸੇਵਾ ਦਾ, ਜੇ ਜਾ ਕੇ ਹੁਣ ਦਾਣਾ ਪਾਣਾ ਪਾਇਆ ਕੁਛ ਵੀ ਨਾ ਕੀਤਾ ਤੇ ਫਿਰ ਦੁੱਧ ਵੀਰੇ ਨੇ ਕੀ ਦੇਣਾ ਵਾ ਪਸ਼ੂ ਨੂੰ।
ਸਹੀ ਗੱਲ ਆ ਜੀ, ਬਾਕੀ
ਹੁਣ ਜਿਵੇਂ ਆਹ ਪਲੂਣ ਵੱਛੀ ਆ ਤਾਂ 17-18 ਕਿਲੋ ਦੁੱਧ ਜਿਵੇਂ ਮਰਜ਼ੀ ਬੰਦਾ ਲੈ ਲੇ ਵੀਰੇ।
ਸਹੀ ਗੱਲ ਹੈ। ਬਾਕੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।